ਕਹਿੰਦਾ ਹਰਿਮੰਦਰ ਸਾਹਿਬ 'ਚ ਨਾ ਸ੍ਰੀ ਵਾਹਿਗੁਰੂ ਕਹਿਣ ਲੱਗ ਪਏ ਨੇ। ਅਗਲੀ ਡਾਇਲੌਗ ਸੁਣੋ। ਕਹਿੰਦਾ ਹਰਿਮੰਦਰ ਸਾਹਿਬ 'ਚ ਸਵੇਰੇ ਸਵੇਰੇ ਸਤਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਮੈਂ ਕਿਹਾ ਫੇਰ ਕੀ ਹੋਇਆ? ਕਹਿੰਦਾ ਜਿਹੜਾ ਸ੍ਰੀ ਵਾਹਿਗੁਰੂ ਹੈ ਨਾ, ਸ੍ਰੀ ਤੇ RSS ਨੇ ਲਾਇਆ, ਸ੍ਰੀ ਤੇ ਹਿੰਦੂਆਂ ਦਾ, ਉਹਦੇ RSS ਨੇ ਲਾਇਆ। ਕਹਿੰਦਾ ਮੈਂ ਕਿਹਾ ਉਹ ਭੱਟਾਂ ਦੇ ਸਵਈਆਂ 'ਚ ਲਿਖਿਆ ਸਤ ਸਾਜ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ ਵਾਹਿਗੁਰੂ ਵਾਹਿਗੁਰੂ, ਉਹ ਵੀ ਕਹਿੰਦਾ RSS ਨੇ ਲਿਖਤਾ ਹੋਣਾ। ਦੇਖੋ ਇਹ ਹਾਲ ਜਿਹੜੀ ਬਣ ਗਿਆ ਸਾਡੇ ਸਮਾਜ ਦਾ, ਇਹ ਕਿਉਂ ਬਣਿਆ? ਅਸੀਂ ਵਾਗਡੋਰ ਉਸ ਤਬਕੇ ਨੂੰ ਫੜਾਈ ਪ੍ਰਚਾਰ ਦੀ ਜਿਹਦੇ ਅੰਦਰ ਪੰਥ ਦਾ ਦਰਦ ਨਹੀਂ ਸੀਗਾ, ਜਿਹਨੂੰ ਆਪਣੇ ਵਿਰਸੇ ਦਾ ਪਿਆਰ ਨਹੀਂ ਸੀਗਾ, ਉਹਨੂੰ ਤੋੜਨ ਤੇ ਜ਼ੋਰ ਲਾਇਆ, ਸੰਪਰਦਾਈ ਅਰਥਾਂ ਨੂੰ ਕੰਡੈਮ ਕਰਨ ਤੇ ਜ਼ੋਰ ਲਾਇਆ। ਇਹ ਜੀ ਸਾਖੀਆਂ ਸੁਣਾਉਂਦੇ ਨੇ, ਸਾਖੀਆਂ ਗੁਰਮਤਿ 'ਚ ਕੋਈ ਸਾਖੀ ਨਹੀਂ ਹੁੰਦੀ ਜੀ। ਉਹ ਗੁਰਮਤਿ ਪਤਾ ਨਹੀਂ ਕਿਹੜੇ ਫੇਸਬੁੱਕ ਦੀ ਪੋਥੀ ਤੇ ਲਿਖੀ ਹੁੰਦੀ ਹੈ ਜਿਹੜੀ ਇਹਨਾਂ ਦੀ ਗੁਰਮਤਿ ਹੈ। ਸਾਡੀ ਗੁਰਮਤਿ ਤਾਂ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ, ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਬਾਰ, ਬਾਲਮੀਕੈ ਹੋਆ ਸਾਧ ਸੰਗ, ਧਰੂ ਕੋ ਮਿਲਿਆ ਪ੍ਰਭ ਨਿਸੰਗ। ਅੱਜ ਧਰੂ ਦੀ ਕਥਾ ਕਰਕੇ ਵਿਖਾਓ ਗੁਰਦੁਆਰੇ 'ਚ, ਅੱਜ ਪ੍ਰਹਿਲਾਦ ਦੀ ਗੱਲ ਕਰਕੇ ਵੇਖੋ, ਬਾਲਮੀਕ ਜੀ ਦੀ ਕਥਾ ਸੁਣਾ ਕੇ ਵੇਖੋ, ਕਿੱਡਾ ਵੱਡਾ ਖਤਰਾ ਬਣ ਜਾਂਦਾ ਪੰਥ ਨੂੰ। ਸਾਧ ਸੰਗਤ ਜੀ, ਪੰਥ ਨੂੰ ਕੋਈ ਖਤਰਾ ਨਹੀਂ, ਸੌੜੀ ਸੋਚ ਨੂੰ ਖਤਰਾ ਹੈ। ਗੁਰਬਾਣੀ ਬੜੀ ਵਿਸ਼ਾਲ ਹੈ। ਸੰਪਰਦਾਈ ਗਿਆਨੀਆਂ ਨੇ ਹੁਣੇ ਹੁਣੇ ਗਿਆਨੀ ਵਿਸ਼ਾਲ ਸਿੰਘ ਜੀ ਮਹਾਨ ਵਿਦਵਾਨ ਨੇ, ਉਹ ਮਹਾਂਪੁਰਸ਼ ਬਾਬਾ ਕਿਰਪਾਲ ਸਿੰਘ ਜੀ ਦੇ ਬਚਨ ਸੁਣਾ ਰਹੇ ਸਨ। ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਵੀ ਸੁਣਾ ਕੇ ਗਏ ਬਚਨ। ਕਹਿੰਦੇ ਜਦੋਂ ਮਹਾਂਪੁਰਸ਼ਾਂ ਨੇ ਸੰਥਿਆ ਦੇਣੀ ਸੰਤ ਅਮੀਰ ਸਿੰਘ ਜੀ ਨੇ, ਤੇ ਕਹਿੰਦੇ ਹਿੰਦੂ ਵੀਰਾਂ ਨੇ ਵੀ, ਸਹਿਜਧਾਰੀਆਂ ਨੇ ਵੀ ਆ ਕੇ ਪੋਥੀਆਂ ਖੋਲ੍ਹ ਕੇ ਸੰਥਿਆ ਲੈਣੀ। ਅੱਜ ਦੇ